ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਇਸ ਵੇਲੇ ਸੁਰਖੀਆਂ 'ਚ ਬਣਿਆ ਹੋਇਆ ਹੈ ਤੇ ਸੀਬੀਆਈ ਨੂੰ ਛਾਪੇਮਾਰੀ ਦੌਰਾਨ ਜੋ ਕੁਝ ਬਰਾਮਦ ਹੋਇਆ, ਉਸ ਤੋਂ ਅਜਿਹਾ ਜਾਪਦਾ ਹੈ ਕਿ ਭੁੱਲਰ ਲੋਕਾਂ ਦੀ ਸੇਵਾ ਲਈ ਨਹੀਂ ਬਲਕਿ ਆਪਣੇ ਮਹਿੰਗੇ ਸ਼ੌਂਕ ਪੂਰੇ ਕਰਨ ਤੇ ਜਾਇਦਾਦ ਇਕੱਠੀ ਕਰਨ ਦੇ ਲਈ ਅਧਿਕਾਰੀ ਬਣਿਆ। ਆਓ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਅਜਿਹਾ ਕਿਉਂ ਕਹਿ ਰਹੇ ਹਾਂ। ਦਰਅਸਲ ਹਰਚਰਨ ਭੁੱਲਰ ਦੇ ਕਿੰਨੇ ਮਹਿੰਗੇ ਸ਼ੌਂਕ ਸਨ, ਇਹ ਉਸ ਵੇਲੇ ਖੁਲਾਸਾ ਹੋਇਆ ਜਦੋਂ ਸੀਬੀਆਈ ਨੇ ਕਰੀਬ ਕਰੋੜਾਂ ਦਾ ਸਮਾਨ ਉਸਦੇ ਘਰੋਂ ਬਰਾਮਦ ਕੀਤਾ। ਹੁਣ ਤੱਕ ਸੀਬੀਆਈ ਨੂੰ ਸੱਤ ਪੁਆਇੰਟ ਪੰਜ ਕਰੋੜ ਨਕਦੀ, ਦੋ ਪੁਆਇੰਟ ਪੰਜ ਕਿਲੋ ਸੋਨਾ ਤੋਂ ਵੀ ਮਹਿੰਗੀਆਂ ਘੜੀਆਂ ਤੇ ਫਾਰਮ ਹਾਊਸ ਨਾਲ ਜੁੜੇ ਦਸਤਾਵੇਜ਼ ਬਰਾਮਦ ਕੀਤੇ ਨੇ। ਇੰਨਾ ਹੀ ਨਹੀਂ, ਉਸਦੇ ਫਾਰਮ ਹਾਊਸ ਤੋਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਵੀ ਕਰੀਬ ਇੱਕ ਸੌ ਅੱਠ ਮਿਲੀਆਂ ਨੇ, ਜਿਸ ਨੂੰ ਲੈ ਕੇ ਆਬਕਾਰੀ ਐਕਟ ਤਹਿਤ ਵੱਖਰਾ ਮਾਮਲਾ ਵੀ ਦਰਜ ਕੀਤਾ ਗਿਆ। ਹੁਣ ਤੱਕ ਦੀ ਜਾਂਚ 'ਚ ਜਿੰਨਾ ਕੁਝ ਸਾਹਮਣੇ ਆ ਰਿਹਾ ਹੈ ਤਾਂ ਡੀਆਈਜੀ, ਜੋ ਕਿ ਮੁਅੱਤਲ ਕਰ ਦਿੱਤਾ ਗਿਆ, ਹਰਚਰਨ ਸਿੰਘ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਹੋਣ ਦੀ ਵੀ ਸੰਭਾਵਨਾ ਹੈ। ਕਿਹਾ ਜਾ ਰਿਹਾ ਹੈ ਕਿ ਭੁੱਲਰ ਮਾਮਲੇ 'ਚ ਈਡੀ ਵੀ ਐਂਟਰੀ ਕਰ ਸਕਦੀ ਹੈ। ਜਲਦ ਹੀ ਈਡੀ ਵੀ ਇਸ ਮਾਮਲੇ 'ਚ ਵੱਡਾ ਐਕਸ਼ਨ ਲੈ ਸਕਦੀ ਹੈ। ਦੱਸ ਦਈਏ ਕਿ ਸੀਬੀਆਈ ਨੇ ਸੋਲਾਂ ਅਕਤੂਬਰ ਨੂੰ ਮੰਡੀ ਗੋਬਿੰਦਗੜ੍ਹ 'ਚ ਇੱਕ ਵਪਾਰੀ ਤੋਂ ਰਿਸ਼ਵਤ ਲੈਣ ਦੇ ਦੋਸ਼ 'ਚ ਗ੍ਰਿਫਤਾਰ ਡੀਆਈਜੀ ਭੁੱਲਰ ਦੇ ਘਰ ਤੋਂ ਲਗਭਗ ਪੰਜਾਹ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਕੀਤੇ, ਜਿਨ੍ਹਾਂ 'ਚ ਕਈ ਬੇਨਾਮੀ ਜਾਇਦਾਦਾਂ ਸ਼ਾਮਲ ਨੇ। ਭੁੱਲਰ ਨੇ ਆਪਣੀ ਆਮਦਨ ਟੈਕਸ ਰਿਟਰਨਾਂ 'ਚ ਅਠਾਰਾਂ ਕਰੋੜ ਦੀ ਜਾਇਦਾਦ ਦਾ ਦਾਅਵਾ ਕੀਤਾ ਸੀ, ਪਰ ਸੀਬੀਆਈ ਇਹਨਾਂ ਦਸਤਾਵੇਜ਼ਾਂ ਦੀ ਐਲਾਨੀ ਜਾਇਦਾਦ ਨਾਲ ਤੁਲਨਾ ਕਰ ਰਹੀ ਹੈ। ਜੇਕਰ ਬੇਨਿਯਮੀਆਂ ਮਿਲੀਆਂ ਤਾਂ ਅਪਰਾਧਿਕ ਮਾਮਲਾ ਦਰਜ ਹੋਵੇਗਾ। ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਾਇਰ ਆਮਦਨ ਟੈਕਸ ਰਿਟਰਨ ਮੁਤਾਬਕ ਭੁੱਲਰ ਦੀ ਮੂਲ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਏ ਮਹੀਨਾ ਹੈ। ਅਠਵੰਜਾ ਪ੍ਰਤੀਸ਼ਤ ਮਹਿੰਗਾਈ ਭੱਤੇ ਨਾਲ ਤਿੰਨ ਪੁਆਇੰਟ ਦੋ ਜ਼ੀਰੋ ਲੱਖ ਮਹੀਨਾ ਬਣਦੀ ਹੈ ਉਸ ਦੀ ਤਨਖਾਹ। ਤੀਹ ਪ੍ਰਤੀਸ਼ਤ ਟੈਕਸ ਕਟੌਤੀ ਬਾਅਦ ਸਾਲਾਨਾ ਤਨਖਾਹ ਸਤਾਈ ਲੱਖ ਤੇ ਹੋਰ ਸਰੋਤਾਂ ਤੋਂ ਗਿਆਰਾਂ ਪੁਆਇੰਟ ਚਾਰ ਚਾਰ ਲੱਖ ਮਿਲਾ ਕੇ ਕੁੱਲ ਸਾਲਾਨਾ ਆਮਦਨ ਅਠੱਤੀ ਪੁਆਇੰਟ ਚਾਰ ਚਾਰ ਲੱਖ ਹੈ। ਇਸ ਦੇ ਮੁਕਾਬਲੇ ਵਿਸ਼ਾਲ ਜਾਇਦਾਦ ਤੇ ਨਕਦੀ ਨੇ ਸ਼ੱਕ ਪੈਦਾ ਕੀਤਾ ਹੈ ਤੇ ਅਜਿਹਾ ਲੱਗ ਰਿਹਾ ਹੈ ਕਿ ਮਹਿੰਗੇ ਸ਼ੌਂਕ ਜਿਹੜੇ ਨੇ ਉਹ ਡੀਆਈਜੀ ਭੁੱਲਰ ਪਾਲ ਚੁੱਕੇ ਸਨ ਤੇ ਹੁਣ ਜਿੰਨੀ ਤਨਖਾਹ ਹੈ ਉਸਦੇ ਤੋਂ ਪੂਰਾ ਨਹੀਂ ਹੋ ਰਿਹਾ ਸੀ ਤੇ ਤਾਂ ਹੀ ਸ਼ਾਇਦ ਉਹ ਭ੍ਰਿਸ਼ਟਾਚਾਰ ਕਰਕੇ ਆਪਣੇ ਮਹਿੰਗੇ ਸ਼ੌਂਕ ਜਿਹੜੇ ਨੇ ਉਹ ਪੂਰੇ ਕਰ ਰਹੇ ਸਨ। ਸੀਬੀਆਈ ਹੁਣ ਭੁੱਲਰ ਵੱਲੋਂ ਰਿਟਰਨਾਂ 'ਚ ਦੱਸੀ ਜਾਇਦਾਦ ਦੀ ਲਗਭਗ ਪੰਜਾਹ ਜਾਇਦਾਦਾਂ ਦੇ ਜੋ ਦਸਤਾਵੇਜ਼ ਬਰਾਮਦ ਹੋਏ ਨੇ ਨਾਲ ਤੁਲਨਾ ਕਰ ਰਹੀ ਹੈ। ਜੇਕਰ ਬੇਨਿਯਮੀਆਂ ਮਿਲੀਆਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਹੋਣ ਦੀ ਸੰਭਾਵਨਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਸੀਬੀਆਈ ਦੇ ਨਾਲ ਹੀ ਈਡੀ ਦੀ ਵੀ ਐਂਟਰੀ ਹੋਵੇਗੀ ਤੇ ਡੀਆਈਜੀ ਭੁੱਲਰ, ਜਿਸ ਨੂੰ ਕਿ ਹੁਣ ਮੁਅੱਤਲ ਕਰ ਦਿੱਤਾ ਹੈ ਪੰਜਾਬ ਸਰਕਾਰ ਨੇ, ਉਸ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਇਸ ਵੇਲੇ ਸੁਰਖੀਆਂ 'ਚ ਬਣਿਆ ਹੋਇਆ ਹੈ ਤੇ ਸੀਬੀਆਈ ਨੂੰ ਛਾਪੇਮਾਰੀ ਦੌਰਾਨ ਜੋ ਕੁਝ ਬਰਾਮਦ ਹੋਇਆ, ਉਸ ਤੋਂ ਅਜਿਹਾ ਜਾਪਦਾ ਹੈ ਕਿ ਭੁੱਲਰ ਲੋਕਾਂ ਦੀ ਸੇਵਾ ਲਈ ਨਹੀਂ ਬਲਕਿ ਆਪਣੇ ਮਹਿੰਗੇ ਸ਼ੌਂਕ ਪੂਰੇ ਕਰਨ ਤੇ ਜਾਇਦਾਦ ਇਕੱਠੀ ਕਰਨ ਦੇ ਲਈ ਅਧਿਕਾਰੀ ਬਣਿਆ।
ਆਓ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਅਜਿਹਾ ਕਿਉਂ ਕਹਿ ਰਹੇ ਹਾਂ। ਦਰਅਸਲ ਹਰਚਰਨ ਭੁੱਲਰ ਦੇ ਕਿੰਨੇ ਮਹਿੰਗੇ ਸ਼ੌਂਕ ਸਨ, ਇਹ ਉਸ ਵੇਲੇ ਖੁਲਾਸਾ ਹੋਇਆ ਜਦੋਂ ਸੀਬੀਆਈ ਨੇ ਕਰੀਬ ਕਰੋੜਾਂ ਦਾ ਸਮਾਨ ਉਸਦੇ ਘਰੋਂ ਬਰਾਮਦ ਕੀਤਾ। ਹੁਣ ਤੱਕ ਸੀਬੀਆਈ ਨੂੰ ਸੱਤ ਪੁਆਇੰਟ ਪੰਜ ਕਰੋੜ ਨਕਦੀ, ਦੋ ਪੁਆਇੰਟ ਪੰਜ ਕਿਲੋ ਸੋਨਾ ਤੋਂ ਵੀ ਮਹਿੰਗੀਆਂ ਘੜੀਆਂ ਤੇ ਫਾਰਮ ਹਾਊਸ ਨਾਲ ਜੁੜੇ ਦਸਤਾਵੇਜ਼ ਬਰਾਮਦ ਕੀਤੇ ਨੇ। ਇੰਨਾ ਹੀ ਨਹੀਂ, ਉਸਦੇ ਫਾਰਮ ਹਾਊਸ ਤੋਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਵੀ ਕਰੀਬ ਇੱਕ ਸੌ ਅੱਠ ਮਿਲੀਆਂ ਨੇ, ਜਿਸ ਨੂੰ ਲੈ ਕੇ ਆਬਕਾਰੀ ਐਕਟ ਤਹਿਤ ਵੱਖਰਾ ਮਾਮਲਾ ਵੀ ਦਰਜ ਕੀਤਾ ਗਿਆ। ਹੁਣ ਤੱਕ ਦੀ ਜਾਂਚ 'ਚ ਜਿੰਨਾ ਕੁਝ ਸਾਹਮਣੇ ਆ ਰਿਹਾ ਹੈ ਤਾਂ ਡੀਆਈਜੀ, ਜੋ ਕਿ ਮੁਅੱਤਲ ਕਰ ਦਿੱਤਾ ਗਿਆ, ਹਰਚਰਨ ਸਿੰਘ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਹੋਣ ਦੀ ਵੀ ਸੰਭਾਵਨਾ ਹੈ। ਕਿਹਾ ਜਾ ਰਿਹਾ ਹੈ ਕਿ ਭੁੱਲਰ ਮਾਮਲੇ 'ਚ ਈਡੀ ਵੀ ਐਂਟਰੀ ਕਰ ਸਕਦੀ ਹੈ। ਜਲਦ ਹੀ ਈਡੀ ਵੀ ਇਸ ਮਾਮਲੇ 'ਚ ਵੱਡਾ ਐਕਸ਼ਨ ਲੈ ਸਕਦੀ ਹੈ। ਦੱਸ ਦਈਏ ਕਿ ਸੀਬੀਆਈ ਨੇ ਸੋਲਾਂ ਅਕਤੂਬਰ ਨੂੰ ਮੰਡੀ ਗੋਬਿੰਦਗੜ੍ਹ 'ਚ ਇੱਕ ਵਪਾਰੀ ਤੋਂ ਰਿਸ਼ਵਤ ਲੈਣ ਦੇ ਦੋਸ਼ 'ਚ ਗ੍ਰਿਫਤਾਰ ਡੀਆਈਜੀ ਭੁੱਲਰ ਦੇ ਘਰ ਤੋਂ ਲਗਭਗ ਪੰਜਾਹ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਕੀਤੇ, ਜਿਨ੍ਹਾਂ 'ਚ ਕਈ ਬੇਨਾਮੀ ਜਾਇਦਾਦਾਂ ਸ਼ਾਮਲ ਨੇ। ਭੁੱਲਰ ਨੇ ਆਪਣੀ ਆਮਦਨ ਟੈਕਸ ਰਿਟਰਨਾਂ 'ਚ ਅਠਾਰਾਂ ਕਰੋੜ ਦੀ ਜਾਇਦਾਦ ਦਾ ਦਾਅਵਾ ਕੀਤਾ ਸੀ, ਪਰ ਸੀਬੀਆਈ ਇਹਨਾਂ ਦਸਤਾਵੇਜ਼ਾਂ ਦੀ ਐਲਾਨੀ ਜਾਇਦਾਦ ਨਾਲ ਤੁਲਨਾ ਕਰ ਰਹੀ ਹੈ। ਜੇਕਰ ਬੇਨਿਯਮੀਆਂ ਮਿਲੀਆਂ ਤਾਂ ਅਪਰਾਧਿਕ ਮਾਮਲਾ ਦਰਜ ਹੋਵੇਗਾ। ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਾਇਰ ਆਮਦਨ ਟੈਕਸ ਰਿਟਰਨ ਮੁਤਾਬਕ ਭੁੱਲਰ ਦੀ ਮੂਲ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਏ ਮਹੀਨਾ ਹੈ। ਅਠਵੰਜਾ ਪ੍ਰਤੀਸ਼ਤ ਮਹਿੰਗਾਈ ਭੱਤੇ ਨਾਲ ਤਿੰਨ ਪੁਆਇੰਟ ਦੋ ਜ਼ੀਰੋ ਲੱਖ ਮਹੀਨਾ ਬਣਦੀ ਹੈ ਉਸ ਦੀ ਤਨਖਾਹ। ਤੀਹ ਪ੍ਰਤੀਸ਼ਤ ਟੈਕਸ ਕਟੌਤੀ ਬਾਅਦ ਸਾਲਾਨਾ ਤਨਖਾਹ ਸਤਾਈ ਲੱਖ ਤੇ ਹੋਰ ਸਰੋਤਾਂ ਤੋਂ ਗਿਆਰਾਂ ਪੁਆਇੰਟ ਚਾਰ ਚਾਰ ਲੱਖ ਮਿਲਾ ਕੇ ਕੁੱਲ ਸਾਲਾਨਾ ਆਮਦਨ ਅਠੱਤੀ ਪੁਆਇੰਟ ਚਾਰ ਚਾਰ ਲੱਖ ਹੈ। ਇਸ ਦੇ ਮੁਕਾਬਲੇ ਵਿਸ਼ਾਲ ਜਾਇਦਾਦ ਤੇ ਨਕਦੀ ਨੇ ਸ਼ੱਕ ਪੈਦਾ ਕੀਤਾ ਹੈ ਤੇ ਅਜਿਹਾ ਲੱਗ ਰਿਹਾ ਹੈ ਕਿ ਮਹਿੰਗੇ ਸ਼ੌਂਕ ਜਿਹੜੇ ਨੇ ਉਹ ਡੀਆਈਜੀ ਭੁੱਲਰ ਪਾਲ ਚੁੱਕੇ ਸਨ ਤੇ ਹੁਣ ਜਿੰਨੀ ਤਨਖਾਹ ਹੈ ਉਸਦੇ ਤੋਂ ਪੂਰਾ ਨਹੀਂ ਹੋ ਰਿਹਾ ਸੀ ਤੇ ਤਾਂ ਹੀ ਸ਼ਾਇਦ ਉਹ ਭ੍ਰਿਸ਼ਟਾਚਾਰ ਕਰਕੇ ਆਪਣੇ ਮਹਿੰਗੇ ਸ਼ੌਂਕ ਜਿਹੜੇ ਨੇ ਉਹ ਪੂਰੇ ਕਰ ਰਹੇ ਸਨ। ਸੀਬੀਆਈ ਹੁਣ ਭੁੱਲਰ ਵੱਲੋਂ ਰਿਟਰਨਾਂ 'ਚ ਦੱਸੀ ਜਾਇਦਾਦ ਦੀ ਲਗਭਗ ਪੰਜਾਹ ਜਾਇਦਾਦਾਂ ਦੇ ਜੋ ਦਸਤਾਵੇਜ਼ ਬਰਾਮਦ ਹੋਏ ਨੇ ਨਾਲ ਤੁਲਨਾ ਕਰ ਰਹੀ ਹੈ। ਜੇਕਰ ਬੇਨਿਯਮੀਆਂ ਮਿਲੀਆਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਹੋਣ ਦੀ ਸੰਭਾਵਨਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਸੀਬੀਆਈ ਦੇ ਨਾਲ ਹੀ ਈਡੀ ਦੀ ਵੀ ਐਂਟਰੀ ਹੋਵੇਗੀ ਤੇ ਡੀਆਈਜੀ ਭੁੱਲਰ, ਜਿਸ ਨੂੰ ਕਿ ਹੁਣ ਮੁਅੱਤਲ ਕਰ ਦਿੱਤਾ ਹੈ ਪੰਜਾਬ ਸਰਕਾਰ ਨੇ, ਉਸ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ।